ਸਤਰ ਦੇ ਉੱਤੇ ਅਸੀਂ ਇਸ ਸਰਕਾਰ ਦਾ ਵਿਰੋਧ ਕੀਤਾ ਔਰ ਹਰ ਜ਼ਿਲ੍ਹਾ ਪੱਧਰ ਦੇ ਉੱਤੇ ਔਰ ਮੰਡਲ ਪੱਧਰ ਦੇ ਉੱਤੇ ਇਸ ਸਰਕਾਰ ਦੇ ਪੁਤਲੇ ਫੂਕ ਕੇ ਆਪਣਾ ਵਿਰੋਧ ਜਤਾਇਆ ਕਿ ਇਹ ਪਾਲਿਸੀ ਪੂਰੀ ਤਰ੍ਹਾਂ punjab ਦਾ ਬੇੜਾ ਗਰਕ ਕਰਨ ਵਾਲੀ ਪਾਲਿਸੀ ਹੈ, punjab ਨੂੰ ਲੁੱਟਣ ਵਾਲੀ ਪਾਲਿਸੀ ਹੈ। ਔਰ ਇਹਦੇ ਵਿੱਚ ਕਿਤੇ ਇਹ ਨਹੀਂ ਸੀਗਾ ਕਿ ਕਿਸਾਨ ਕੋਲ ਤੁਸੀਂ ਜਗ੍ਹਾ ਲੈ ਲਈ, ਮੁੜ ਕੇ ਵਸੂ ਕਿੱਥੇ ਜਾ ਕੇ, ਉਹਦੇ ਕੋਈ ਰਹਿਣ ਦੀ ਵਿਵਸਥਾ ਨਹੀਂ, ਉਹਦੇ ਅੱਗੇ ਬੱਚਿਆਂ ਦੇ ਖਾਣ ਪੀਣ ਦੀ ਵਿਵਸਥਾ ਨਹੀਂ, ਬੱਚਿਆਂ ਦੇ ਰੋਜ਼ਗਾਰ ਦੀ ਵਿਵਸਥਾ ਨਹੀਂ। ਜਿਹੜਾ ਉੱਥੇ ਦਾ ਦੁਕਾਨਦਾਰ ਪਿੰਡਾਂ ਤੋਂ ਉਜੜੇਗਾ, ਮਜ਼ਦੂਰ ਜਿਹੜਾ ਉੱਥੋਂ ਉਜੜ ਕੇ ਆਏਗਾ, ਉਹਦੇ ਰੋਜੀ ਰੋਟੀ ਦਾ ਅੱਗੇ ਸਾਧਨ ਕੀ ਹੋਏਗਾ? ਮਤਲਬ ਨਾ ਇਕਨੋਮਿਕ ਸਰਵੇ ਦੀ ਚਿੰਤਾ ਕੀਤੀ, ਨਾ ਸੋਸ਼ਲ ਚਿੰਤਾ ਕੀਤੀ ਕਿ ਇਹਦਾ ਇੰਪੈਕਟ ਕੀ ਪਏਗਾ। ਸਿਰਫ ਹੜਬੜੀ ਸੀਗੀ ਕਿ ਵੀ ਸਾਡੇ ਕੋਲ ਡੇਢ ਸਾਲ ਰਹਿ ਗਿਆ ਤੇ punjab ਤੋਂ ਸਰਮਾਇਆ ਕਿਵੇਂ ਇਕੱਠਾ ਕਰਨਾ, punjab ਨੂੰ ਲੁੱਟਣਾ ਕਿਵੇਂ ਹੈ, ਚਾਹੇ ਉਹਦੇ 'ਚ punjab ਬਰਬਾਦ ਹੋ ਜਾਏ, ਉਹਨਾਂ ਨੂੰ ਕੋਈ ਚਿੰਤਾ ਨਹੀਂ ਸੀ। ਲੇਕਿਨ ਮੈਂ ਪੰਜਾਬੀਆਂ ਨੂੰ, ਸਾਰਿਆਂ ਨੂੰ, punjab ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਉਹਨਾਂ ਨੇ ਡਟ ਕੇ ਇਸ ਪਾਲਿਸੀ ਦਾ ਵਿਰੋਧ ਕਰਕੇ ਕੱਲ੍ਹ ਸਰਕਾਰ ਨੂੰ ਮਜਬੂਰ ਕਰ ਦਿੱਤਾ ਕਿ ਉਹ ਪਾਲਿਸੀ ਵਾਪਸ ਲਵੇ ਜਿਹੜੀ ਭਾਰਤੀ ਜਨਤਾ ਪਾਰਟੀ ਮੰਗ ਕਰ ਰਹੀ ਸੀ। ਉਹਦੇ ਵਾਸਤੇ ਸਾਰੇ ਪੰਜਾਬੀਆਂ ਨੂੰ ਇੱਕ ਵਾਰੀ ਫੇਰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਔਰ ਇਸ ਜਿਹੜੀ punjab ਦੇ ਕਿਸਾਨ ਦੀ, ਮਜ਼ਦੂਰ ਦੀ, ਪੰਜਾਬੀਆਂ ਦੀ ਜਿੱਤ ਹੋਈ ਹੈ, ਸਤਾਰਾਂ ਅਗਸਤ ਨੂੰ ਰਾਜਪੁਰਾ ਦੀ ਜਿਹੜੀ ਦਾਣਾ ਮੰਡੀ, ਜਿਹਨੂੰ ਅਨਾਜ ਮੰਡੀ ਕਹਿੰਦੇ ਹਾਂ ਆਪਾਂ, ਉੱਥੇ ਬਹੁਤ ਵੱਡਾ ਇਕੱਠ ਕਰਕੇ ਭਾਰਤੀ ਜਨਤਾ ਪਾਰਟੀ ਕਿਸਾਨ ਮਜ਼ਦੂਰ ਫਤਿਹ ਰੈਲੀ ਉੱਥੇ ਕਰੇਗੀ। ਸਵੇਰੇ ਗਿਆਰਾਂ ਵਜੇ ਅਸੀਂ ਸ਼ੁਰੂ ਕਰਾਂਗੇ ਔਰ ਪਟਿਆਲੇ ਦੇ ਸਾਡੇ ਸਾਰੇ ਭੈਣ ਭਰਾਵਾਂ ਨੂੰ ਸਾਡਾ ਖੁੱਲ੍ਹਾ ਸੱਦਾ ਹੈ, ਵਿਸ਼ੇਸ਼ ਕਰ ਪਿੰਡਾਂ 'ਚ ਰਹਿਣ ਵਾਲੇ ਸਾਡੇ ਕਿਸਾਨ ਭਰਾ, ਕਿਸਾਨ ਮਜ਼ਦੂਰ, ਸਾਡੇ ਉੱਥੇ ਦੇ ਛੋਟੇ ਛੋਟੇ ਕੰਮ ਕਰਨ ਵਾਲੇ ਵਪਾਰੀ, ਸਾਡਾ ਦਲਿਤ ਭਾਈਚਾਰਾ, ਮੰਡੀਆਂ ਦੇ ਆੜ੍ਹਤੀ, ਉੱਥੇ ਮੰਡੀਆਂ 'ਚ ਕੰਮ ਕਰਨ ਵਾਲੇ ਮਜ਼ਦੂਰਾਂ, ਸਭ ਨੂੰ ਸਾਡਾ ਸੱਦਾ ਹੈ, ਆਓ ਅੱਜ punjab ਦੀ ਜਿੱਤ ਹੋਈ ਹੈ। ਔਰ ਦਿੱਲੀ ਦੇ ਉਹ ਲੋਕ ਜਿਹੜੇ ਛਾਤੀ ਠੋਕ ਕੇ ਕਹਿੰਦੇ ਸੀਗੇ ਕਿ ਦਿੱਲੀ हमारी है, ਦਿੱਲੀ ਕੇ ਰਾਜਾ ਹਮ ਹੈ। ਦਿੱਲੀ ਦੀ ਜਨਤਾ ਨੇ ਉਹਨਾਂ ਨੂੰ ਦਰਸਾ ਦਿੱਤਾ ਕਿ ਦਿੱਲੀ ਦੀ ਜਨਤਾ ਜਿਹੜੀ ਹੈਗੀ ਹੈ, ਦਿੱਲੀ ਦੀ ਰਾਜਾ ਉਹੀ ਹੈਗੀ ਹੈ, ਦਿੱਲੀ ਦੇ ਮਾਲਕ ਉਹੀ ਨੇ। ਉਹਨਾਂ ਨੂੰ ਨਾ ਮੁੱਖ ਮੰਤਰੀ ਰਹਿਣ ਦਿੱਤਾ, ਨਾ ਮੰਤਰੀ ਰਹਿਣ ਦਿੱਤਾ, ਨਾ ਸੰਤਰੀ ਰਹਿਣ ਦਿੱਤਾ, ਨਾ ਐਮਐਲਏ ਰਹਿਣ ਦਿੱਤਾ ਔਰ ਦੁੱਧ ਚੋਂ ਮੱਖੀ ਵਾਂਗਰ ਕੱਢ ਕੇ ਬਾਹਰ ਸੁੱਟਿਆ ਔਰ ਦਿੱਲੀ ਛੱਡ ਕੇ ਸਾਰੇ punjab ਆ ਗਏ punjab ਨੂੰ ਲੁੱਟਣ ਵਾਸਤੇ। ਔਰ ਪੰਜਾਬੀਆਂ ਨੇ ਆਪਣੀ ਬਹਾਦਰੀ ਦਾ ਪਰਚਾ ਦਿੰਦੇ ਹੋਏ ਇਹਨਾਂ ਦੇ ਗੋਡੇ ਲਵਾ ਕੇ ਇਹਨਾਂ ਨੇ ਦੱਸਤਾ ਕਿ punjab ਦੇ ਮਾਲਕ ਪੰਜਾਬੀ ਨੇ, ਦਿੱਲੀ ਦੇ ਲੁਟੇਰੇ ਨਹੀਂ ਹੈ। ਸੋ ਇਸ ਭਾਰਤੀ ਜਨਤਾ ਪਾਰਟੀ ਨੇ ਡਿਸਾਈਡ ਕੀਤਾ, ਸਾਡੀ ਪਹਿਲਾਂ ਵੀ ਜਿਹੜੀ ਅਸੀਂ ਯਾਤਰਾ ਕੱਢਣੀ ਸੀ, ਉਹ 'ਚ ਸਤਾਰਾਂ ਤਰੀਕ ਨੂੰ ਅਸੀਂ ਰਾਜਪੁਰਾ ਇੱਕ ਰੈਲੀ ਰੱਖੀ ਸੀ। ਅਸੀਂ ਹੁਣ ਉਸ ਰੈਲੀ ਨੂੰ ਕਿਸਾਨ ਮਜ਼ਦੂਰ ਫਤਿਹ ਰੈਲੀ ਦੇ ਰੂਪ ਦੇ ਵਿੱਚ ਅਸੀਂ ਉਹ ਰੈਲੀ ਕੱਢਾਂਗੇ, ਕਰਾਂਗੇ, ਜਿਸ 'ਚ ਭਾਰੀ ਸੰਖਿਆ ਦੇ ਵਿੱਚ ਸਾਡੀ ਸਮੁੱਚੀ ਸਟੇਟ ਦੀ ਲੀਡਰਸ਼ਿਪ ਔਰ ਪਟਿਆਲੇ ਜ਼ਿਲ੍ਹੇ ਦੇ, ਖਾਸ ਕਰਕੇ ਅਫੈਕਟਡ ਜ਼ਿਲ੍ਹੇ ਜਿਹੜੇ ਸੀਗੇ ਲੈਂਡ ਪੂਲਿੰਗ ਦੇ, ਔਰ ਸਾਰੇ ਖੇਤਰ ਤੋਂ punjab ਪਟਿਆਲੇ ਤੋਂ ਉੱਥੇ ਇੱਕ ਭਾਰੀ ਇਕੱਠ ਕਰਨ ਜਾ ਰਹੀ ਹੈ ਭਾਰਤੀ ਜਨਤਾ ਪਾਰਟੀ। ਉਹਦੇ ਵਾਸਤੇ ਮੈਂ ਤੁਹਾਨੂੰ ਵੀ ਸੱਦਾ ਦੇਣਾ ਕਿ ਆਓ ਸਾਰੇ ਉਧਰ ਔਰ ਇਸ ਲੋਕ ਮਾਰੂ, punjab ਮਾਰੂ, ਕਿਸਾਨ ਮਾਰੂ, ਮਜ਼ਦੂਰ ਮਾਰੂ ਆਮ ਆਦਮੀ ਪਾਰਟੀ ਦੀ ਪੋਲ ਖੋਲੀਏ ਔਰ ਆਪਣੇ punjab ਨੂੰ ਇਹਨਾਂ ਲੁਟੇਰਿਆਂ ਤੋਂ ਬਚਾਉਣ ਵਾਸਤੇ ਅਸੀਂ ਸਾਰੇ ਇਕੱਠੇ ਹੋ ਕੇ ਇੱਕ ਵਚਨ ਕਰੀਏ ਕਿ ਅਸੀਂ ਆਪਣੇ punjab ਨੂੰ ਲੁੱਟਣ ਨਹੀਂ ਦਿਆਂਗੇ, punjab ਨੂੰ ਬਰਬਾਦ ਨਹੀਂ ਹੋਣ ਦਿਆਂਗੇ ਨਾ ਦਿੱਲੀ ਦੇ ਲੁਟੇਰਿਆਂ ਤੋਂ। ਸੋ ਇੰਨਾ ਵਿਸ਼ਾ ਆਪ ਜੀ ਦੇ ਨਾਲ ਕਰਨਾ ਸੀਗਾ। ਹੁਣ ਤੁਹਾਡਾ ਕੋਈ ਪ੍ਰਸ਼ਨ ਹੋਵੇ ਤਾਂ ਆਪਾਂ ਗੱਲਬਾਤ ਕਰ ਸਕਦੇ ਹਾਂ।
ਸਰੀਨ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਫਤਿਹ ਮਾਰਚ ਕੱਢਾਂਗੇ, ਫਤਿਹ ਰੈਲੀ ਕੱਢਾਂਗੇ। ਕਿਸਾਨ ਕਹਿ ਰਹੇ ਨੇ ਕਿ ਜਦ ਤੱਕ ਕੈਬਨਿਟ ਦੇ ਵਿੱਚ ਇਹ ਪਾਸ ਨਹੀਂ ਹੁੰਦਾ, ਰਿਜੈਕਟ ਨਹੀਂ ਹੁੰਦਾ, ਤਦ ਤੱਕ ਵਿਰੋਧ ਜਾਰੀ ਰਹੇਗਾ।
ਮੈਂ ਵੀ ਉਹਨਾਂ ਦੀ ਸਟੇਟਮੈਂਟ ਸੁਣੀ ਹੈ। ਜਿਸ ਤਰੀਕੇ ਦੇ ਨਾਲ ਪੰਜਾਬੀਆਂ ਨੇ ਇਕੱਠੇ ਹੋ ਕੇ, ਕਿਸਾਨ ਜਥੇਬੰਦੀਆਂ, ਕਿਸਾਨਾਂ ਨੇ, ਮਜ਼ਦੂਰਾਂ ਨੇ, ਸਾਰਿਆਂ ਨੇ ਇਕੱਠੇ ਹੋ ਕੇ ਸਰਕਾਰ ਦੇ ਗੋਡੇ ਲਵਾਏ ਨੇ ਔਰ ਉਸ ਨੂੰ ਇਹ ਜਿਹੜੀ ਰੈਲੀ ਹੋਏਗੀ, ਇਹ ਰੈਲੀ ਦਾ ਇਕੱਠ ਵੀ ਜਿਹੜਾ ਹੈਗਾ ਉਹਨਾਂ ਨੂੰ ਮਜਬੂਰ ਕਰੇਗਾ ਕਿ ਜਲਦ ਤੋਂ ਜਲਦ ਜਿਹੜਾ ਹੈਗਾ ਵਾ ਇਸ ਨੋਟੀਫਿਕੇਸ਼ਨ ਨੂੰ ਵਿਡਰਾਅ ਕੀਤਾ ਜਾਵੇ।
ਤੁਸੀਂ ਕਿਵੇਂ ਦੇਖਦੇ ਹੋ?
ਮਾਰਚ ਨਹੀਂ, ਸਾਡਾ ਜਿਹੜਾ ਸੀ ਪਹਿਲਾਂ ਮਾਰਚ ਕੱਢਣਾ ਸੀਗਾ ਸਾਰੇ ਉਹਦਾ, ਉਹ ਕਿਉਂਕਿ ਵਾਪਸ ਲੈ ਲਿਆ ਸਰਕਾਰ ਨੇ ਉਸ ਪਾਲਿਸੀ ਨੂੰ। ਹੁਣ ਅਸੀਂ ਸਿਰਫ ਜਿਹੜਾ ਹੈਗਾ ਵਾ ਰਾਜਪੁਰਾ ਦੀ ਦਾਣਾ ਮੰਡੀ ਦੇ ਵਿੱਚ ਸਤਾਰਾਂ ਤਰੀਕ ਨੂੰ ਸਵੇਰੇ ਗਿਆਰਾਂ ਵਜੇ ਇੱਕ ਕਿਸਾਨ ਮਜ਼ਦੂਰ ਫਤਿਹ ਰੈਲੀ ਦੇ ਰੂਪ ਦੇ ਵਿੱਚ ਜਿਹੜਾ ਹੈਗਾ, ਅਸੀਂ ਉਹ ਸਾਰੇ ਜਿਹੜਾ ਹੈਗਾ ਪੰਜਾਬ ਦੇ ਕਿਸਾਨਾਂ ਦਾ, ਜਿਨ੍ਹਾਂ ਨੇ ਸਾਰੇ ਦਾ ਸੰਘਰਸ਼ ਕੀਤਾ, ਉਹਨਾਂ ਦਾ ਧੰਨਵਾਦ ਵੀ ਕਰਾਂਗੇ ਔਰ ਪੰਜਾਬੀ ਏਕਤਾ ਦਾ ਸਬੂਤ ਵੀ ਜਿਹੜਾ ਹੈਗਾ ਉਹ ਦਿਆਂਗੇ।
ਮੁੱਖ ਮੰਤਰੀ ਦੀ ਚੁੱਪੀ ਨੂੰ ਕਿਵੇਂ ਵੇਖਦੇ ਹੋ?
ਸਰੀਨ ਸਾਹਿਬ, ਕਿਸਾਨ ਫਤਿਹ ਰੈਲੀ ਦਾ ਜ਼ਿਕਰ ਕੀਤਾ ਹੈ, ਕਿਸਾਨਾਂ ਨੂੰ ਸੱਦਾ ਦਿੰਦੇ ਹੋ ਇਸ ਚੀਜ਼ ਵਾਸਤੇ ਕਿ ਉੱਥੇ ਪਹੁੰਚੇ?
ਮੈਂ ਤਾਂ ਸਭ ਨੂੰ ਸੱਦਾ ਮੈਂ ਸਭ ਨੂੰ ਸੱਦਾ ਦਿੱਤਾ, ਖੁੱਲ੍ਹਾ ਸੱਦਾ ਦਿੱਤਾ ਸਾਰੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਪਿੰਡ ਦੇ ਜਿਹੜੇ ਛੋਟੇ ਛੋਟੇ ਦੁਕਾਨਦਾਰ ਸਨ, ਜਿਨ੍ਹਾਂ ਦੇ ਰੋਜੀ ਰੋਟੀ ਖੋਹਣ ਦਾ ਇਹ ਸਰਕਾਰ ਨੇ ਪ੍ਰਬੰਧ ਕਰ ਲਿਆ ਸੀਗਾ, ਸਭ ਨੂੰ ਬਰਬਾਦ ਕਰਨ ਦਾ ਕੀਤਾ ਸੀ। ਅਸੀਂ ਸਭ ਨੂੰ ਖੁੱਲ੍ਹਾ ਸੱਦਾ ਦਿੰਦੇ ਹਾਂ, ਆਓ ਪੰਜਾਬੀਓ ਆਓ, ਪੰਜਾਬ ਨੂੰ ਬਚਾਉਣ ਵਾਸਤੇ, ਇਹ ਲੁਟੇਰਿਆਂ ਨੂੰ ਭਜਾਉਣ ਵਾਸਤੇ ਔਰ ਇਸ ਆਮ ਆਦਮੀ ਪਾਰਟੀ ਦੀ ਨਿਕੰਮੀ ਔਰ ਨਿਠੱਲੀ ਸਰਕਾਰ ਦਾ ਜਾਣ ਦਾ ਰਸਤਾ ਤੈਅ ਕਰਨ ਵਾਸਤੇ ਜਿਹੜਾ ਹੈਗਾ ਉਸ ਦਿਨ ਸਭ ਸਾਰਾ ਦੇ ਇਕੱਠੇ ਹੋਏ।
ਸਰੀਨ ਸਾਹਿਬ, ਮੁੱਖ ਮੰਤਰੀ ਦੀ ਚੁੱਪੀ ਨੂੰ ਕਿਵੇਂ ਵੇਖਦੇ ਹੋ? ਕਿਉਂਕਿ ਅੱਜ ਤੁਹਾਡੀ ਪ੍ਰੈਸ ਕਾਨਫਰੰਸ ਤੋਂ ਪਹਿਲਾਂ ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਰੱਖੀ ਸੀ ਮੁੱਖ ਮੰਤਰੀ ਸਾਹਿਬ ਨੇ, ਲੇਕਿਨ ਉਹਨਾਂ ਨੇ ਨਹੀਂ ਕੀਤੀ। ਯੂਟਰਨ ਹੋਇਆ ਸਰਕਾਰ ਦਾ, ਚੁੱਪੀ ਕਿਉਂ ਵੇਖਦੇ ਹੋ ਕਿ ਮੁੱਖ ਮੰਤਰੀ ਦੀ ਚੁੱਪੀ ਕਿਉਂ ਹੈ?
ਜਿਸ ਸਰਕਾਰ ਦੇ ਪੰਜਾਬੀਆਂ ਨੇ ਗੋਡੇ ਲਵਾਤੇ ਹੋਣ ਔਰ ਉਹਨਾਂ ਦੀਆਂ ਜਿਹੜੀਆਂ ਉਮੀਦਾਂ ਸੀਗੀਆਂ ਪੰਜਾਬ ਤੋਂ ਹਜ਼ਾਰਾਂ ਕਰੋੜ ਰੁਪਏ ਲੁੱਟਣ ਦੀਆਂ, ਜਿਨ੍ਹਾਂ ਤੇ ਪਾਣੀ ਫੇਰਤਾ ਹੋਵੇ ਪੰਜਾਬੀਆਂ ਨੇ, ਉਹਦੇ ਬਾਅਦ ਇਹਨਾਂ ਲੁਟੇਰਿਆਂ ਤੋਂ ਕੁਝ ਬੋਲਣ ਦੀ ਉਮੀਦ ਰੱਖਦੇ ਹੋ? ਇਹਨਾਂ ਪੱਲੇ ਬਚਿਆ ਕੀ ਹੈ? ਪੰਜਾਬ ਨੇ ਦੱਸਤਾ, ਪੰਜਾਬ ਦਾ ਮਾਲਕ ਪੰਜਾਬੀ ਹੈ, ਪੰਜਾਬ ਦਾ ਮਾਲਕ ਪੰਜਾਬ ਦਾ ਕਿਸਾਨ ਹੈ, ਪੰਜਾਬ ਦਾ ਮਾਲਕ ਕਿਸਾਨ ਮਜ਼ਦੂਰ ਹੈ, ਸਾਡਾ ਦਲਿਤ ਭਾਈਚਾਰਾ ਹੈ, ਪਿੰਡ 'ਚ ਰਹਿਣ ਵਾਲਾ ਛੋਟਾ ਦੁਕਾਨਦਾਰ ਹੈ। ਅੱਜ ਇਹ ਦਰਸਾਉਣ ਦੇ ਬਾਅਦ ਮੁੱਖ ਮੰਤਰੀ ਕੋਲ ਬੋਲਣ ਨੂੰ ਬਚਦਾ ਕੀ ਹੈ? ਇਹਨਾਂ ਤੇ ਸ਼ਰਮ ਨਾਲ ਡੁੱਬ ਮਰਨਾ ਚਾਹੀਦਾ ਕਿ ਐਡੀ ਵੱਡੀ ਏਕੜ ਦੀ ਤੁਸੀਂ ਪੈਂਹਠ ਹਜ਼ਾਰ ਪੰਜ ਸੌ, ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਪਿਛਲੇ ਦਸ ਸਾਲਾਂ ਦੇ ਵਿੱਚ, ਪੱਚੀ ਸਾਲਾਂ ਦੇ ਵਿੱਚ ਸਿਰਫ ਦਸ ਹਜ਼ਾਰ ਏਕੜ, ਦਸ ਹਜ਼ਾਰ ਨੌ ਸੌ ਸਤਾਹਠ ਏਕੜ ਇਹਨਾਂ ਨੇ ਐਕਵਾਇਰ ਕੀਤੀ ਸੀ। ਉਹ ਚੋਂ ਅੱਠ ਹਜ਼ਾਰ ਏਕੜ ਸਿਰਫ ਇਹ ਡਿਵੈਲਪ ਕਰ ਪਾਏ। ਅਜੇ ਉਨੱਤੀ ਸੌ ਏਕੜ ਯਾਨੀ ਉਨੱਤੀ ਸੌ ਸਤਾਹਠ ਯਾਨੀ ਕਿ ਤਿੰਨ ਹਜ਼ਾਰ ਏਕੜ ਸਮਝ ਲਈਏ, ਇਹ ਤੇ ਡਿਵੈਲਪ ਨਹੀਂ ਕਰ ਪਾਏ ਜਿਹੜੇ ਪਿਛਲੇ ਪੱਚੀ ਸਾਲਾਂ 'ਚ ਐਕਵਾਇਰ ਕੀਤੀ ਸੀ। ਔਰ ਉੱਨੀ ਸੌ ਛਿਆਹਠ ਤੋਂ ਲੱਗ ਕੇ ਹੁਣ ਦੋ ਹਜ਼ਾਰ ਪੱਚੀ ਆ ਗਿਆ, ਉਨਾਹਠ ਸਾਲ ਯਾਨੀ ਕਿ ਸੱਠ ਸਾਲ ਮੋਟੇ ਮੋਟੇ ਆਪਾਂ ਗਿਣ ਲਈਏ ਜੇ, ਤੇ ਪੱਚੀ ਹਜ਼ਾਰ ਏਕੜ ਸਾਰੀ ਜਗ੍ਹਾ ਐਕਵਾਇਰ ਕੀਤੀ ਸੀ। ਸੱਠਾਂ ਸਾਲਾਂ 'ਚ ਪੱਚੀ ਹਜ਼ਾਰ ਏਕੜ ਨਹੀਂ ਅਸੀਂ ਕਰ ਪਾਏ ਔਰ ਇਹ ਪੈਂਹਠ ਹਜ਼ਾਰ ਏਕੜ ਕਰਨ ਨੂੰ ਚੱਲੇ ਸੀ। ਇਹ ਸਾਫ਼ ਦਰਸਾਉਂਦਾ ਕਿ ਇਹਨਾਂ ਦੀ ਮਨਸ਼ਾ ਜਿਹੜੀ ਸੀ ਕੇਵਲ ਔਰ ਕੇਵਲ ਪੰਜਾਬ ਨੂੰ ਲੁੱਟਣ ਦੀ ਸੀ, ਪੰਜਾਬ ਦੇ ਕਿਸਾਨ ਨੂੰ ਬਰਬਾਦ ਕਰਨ ਦੀ ਸੀ, ਪੰਜਾਬ ਦੇ ਮਜ਼ਦੂਰ ਨੂੰ ਬਰਬਾਦ ਕਰਨ ਦੀ ਸੀ। ਬਿਨਾਂ ਸੋਚੇ, ਬਿਨਾਂ ਪਲੈਨਿੰਗ ਦੇ, ਹੜਬੜੀ ਦੇ ਵਿੱਚ ਕਿ ਅਸੀਂ ਫਟਾਫਟ ਡੇਢ ਸਾਲ ਦੇ ਵਿੱਚ ਜਿੰਨਾ ਪੰਜਾਬ ਤੋਂ ਲੁੱਟ ਸਕਦੇ ਉਹਨੂੰ ਪੰਜਾਬ ਨੂੰ ਲੁੱਟ ਲਈਏ ਤੇ ਮੁੜ ਕੇ ਤਾਂ ਕਿਸੇ ਨੇ ਮੌਕਾ ਦੇਣਾ ਨਹੀਂ, ਦਿੱਲੀ ਦੇ ਵਾਲਿਆਂ ਨੇ ਲੁੱਟ ਕੇ ਲੈ ਜਾਣਾ।
ਸਰੀਨ ਸਾਹਿਬ, ਸਰਕਾਰ ਦੇ ਮੰਤਰੀ ਕਹਿ ਰਹੇ ਨੇ ਕਿ ਉਹ ਆ ਪਾਲਿਸੀ ਕਿਸਾਨਾਂ ਦੇ ਹਿੱਤ ਦੇ ਵਿੱਚ ਲੈ ਕੇ ਆਏ ਸੀ ਤਾਂ ਕਿ ਇਲੀਗਲ ਜਿਹੜੀ ਕਲੋਨੀਆਂ ਬਣੀਆਂ ਸੀ ਪਿਛਲੀ ਸਰਕਾਰਾਂ ਦੇ ਵਿੱਚ, ਉਹ ਖਤਮ ਹੋ ਸਕਣ। ਕਹਿੰਦੇ ਹੁਣ ਕਿਸਾਨ ਜੇਕਰ ਰਾਜੀ ਨਹੀਂ ਹੈ ਤੇ ਅਸੀਂ ਇਸ ਪਾਲਿਸੀ ਨੂੰ ਵਾਪਸ ਲੈਣੇ ਆ, ਅਸੀਂ ਕਿਸਾਨ ਦੇ ਵਿਰੁੱਧ ਨਹੀਂ ਜਾ ਸਕਦੇ।
ਉਹਨਾਂ ਦੇ ਪੱਲੇ ਬਚਿਆ ਕੀ ਹੈ ਕਹਿਣ ਨੂੰ? ਤੁਸੀਂ ਦਿਮਾਗ ਦੇਖੋ ਇਹਨਾਂ ਦਾ। ਜਗਰਾਉਂ ਦੇ ਵਿੱਚ ਇੱਕ ਸੌ ਨੌਂ ਏਕੜ ਜਗ੍ਹਾ ਪਈ ਹੈ ਜਿਹੜੀ ਸ਼ੂਗਰ ਮਿਲ ਵਾਲੀ। ਦੋ ਹਜ਼ਾਰ ਨੌਂ ਦੇ ਵਿੱਚ ਉਹਦੇ ਪਲਾਟ ਕੱਟੇ ਗਏ ਸੀਗੇ। ਮੈਂ ਇੱਕ ਉਦਾਹਰਨ ਦੇ ਤੌਰ ਤੇ ਦੇਣਾ, ਸੋਚ ਦੇਖੋ ਤੁਸੀਂ, ਇੱਕ ਸੌ ਨੌਂ ਏਕੜ ਜਿਹਦੇ ਪਲਾਟ ਕੱਟੇ ਗਏ, ਉਹ 'ਚ ਹਜੇ ਤੱਕ ਸਿਰਫ ਪੰਜ ਘਰ ਵਸੇ ਨੇ ਦੋ ਹਜ਼ਾਰ ਨੌਂ ਤੋਂ ਲੈ ਕੇ ਦੋ ਹਜ਼ਾਰ ਪੱਚੀ 'ਚ। ਇਹਦਾ ਮਤਲਬ ਉੱਥੇ ਰਿਕੁਆਇਰਮੈਂਟ ਨਹੀਂ ਨਾ ਹੈਗੀ, ਲੋਕ ਨਹੀਂ ਵਸ ਉਹ 'ਚ ਜਾ ਰਹੇ। ਪੰਜ ਸੌ ਤਰਾਨਵੇਂ ਏਕੜ ਜਗਰਾਉਂ ਦੇ ਵਿੱਚ ਹੋਰ ਲੈ ਲਈ ਇਹਨਾਂ ਨੇ ਐਕਵਾਇਰ ਕਰਨ ਨੂੰ। ਜਿੱਥੇ ਇੱਕ ਸੌ ਨੌਂ ਏਕੜ ਆਲਰੇਡੀ ਪਈ ਹੈ, ਉੱਥੇ ਪੰਜ ਸੌ ਤਰਾਨਵੇਂ ਏਕੜ ਹੋਰ ਲੈਣ ਦਾ ਕੀ ਮੰਤਵ ਸੀਗਾ ਜੀ? ਇਸੇ ਤਰੀਕੇ ਨਾਲ ਬਠਿੰਡਾ, ਇਸੇ ਤਰੀਕੇ ਨਾਲ ਮਾਨਸਾ, ਇਸੇ ਤਰੀਕੇ ਨਾਲ ਹੋਰ ਸ਼ਹਿਰ ਫਿਰੋਜ਼ਪੁਰ। ਸੋ ਇਹ ਟੋਟਲੀ ਜਿਹੜੀ ਹੈਗੀ ਹੈ, ਇਹਨਾਂ ਦੀ ਪਾਲਿਸੀ ਜਿਹੜੀ ਸੀ ਸਿਰਫ ਲੁੱਟਣ ਦੀ ਸੀਗੀ, ਆਪਣੇ ਬਿਲਡਰਸ ਔਰ ਕੋਲੋਨਾਈਜ਼ਰਸ ਜਿਹੜੇ ਇਹਨਾਂ ਦੇ ਚਹੇਤੇ ਹੈਗੇ ਉਹਨਾਂ ਨੂੰ ਬੈਨੀਫਿਟ ਦੇਣ ਦੀ ਸੀਗੀ, ਨਾ ਕਿ ਪੰਜਾਬ ਦੇ ਲੋਕਾਂ ਦੇ ਹਿੱਤ ਦੀ ਸੀ।
ਸਰੀਨ ਜੀ, ਇਹ ਕਿਹਾ ਜਾਂਦਾ ਕਿ ਅਕਾਲੀ ਦਲ ਵਾਲੇ, ਭਾਜਪਾ ਵਾਲੇ ਤੇ ਕਾਂਗਰਸ ਵਾਲੇ ਕ੍ਰੈਡਿਟ ਵਾਰ ਦੇ ਵਿੱਚ ਲੱਗੇ ਹੋਏ ਆ, ਜਦ ਕਿ ਸਰਕਾਰ ਨੇ ਕਿਸਾਨਾਂ ਦੀ ਸੁਣੀ ਹੈ ਤੇ ਕਿਸਾਨਾਂ ਦੀ ਪਹਿਲਾਂ ਵੀ ਸੁਣੀ ਸੀ ਤੇ ਹੁਣ ਵੀ ਉਹਨਾਂ ਦੀ ਸੁਣ ਕੇ ਅਸੀਂ ਆਪਣੀ ਵਿਡਰਾ ਕਰ ਲਈ ਪਾਲਿਸੀ।
ਜੇ ਸੁਣੀ ਹੁੰਦੀ, ਇੱਕ ਕੱਚੀ ਦੇ ਬੱਚੇ ਦੇ ਬਰਾਬਰ ਅਕਲ ਵੀ ਵਰਤੀ ਹੁੰਦੀ, ਤੇ ਇਹ ਪਾਲਿਸੀ ਨਾ ਲੈ ਕੇ ਆਉਂਦੇ ਜਿਸ ਤਰੀਕੇ ਨਾਲ ਇਹ ਪਾਲਿਸੀ ਲੈ ਕੇ ਆਏ ਨੇ। ਜੇ ਕੱਚੀ ਦੇ ਵੀ ਬੱਚਾ ਜਿਹੜਾ ਹੈਗਾ ਵੱਡਾ ਹੋ ਜਵੇ, ਉਹ ਵੀ ਇਹੋ ਜਿਹੀ ਪਾਲਿਸੀ ਨਾ ਲਿਆਂਦਾ। ਇਹ ਤੇ ਫੇਰ ਦਿੱਲੀ ਦੇ ਆਪਣੇ ਆਪ ਨੂੰ ਮਾਲਕ ਕਹਿਣ ਵਾਲੇ ਲੈ ਕੇ ਆਏ ਸੀਗੇ।
ਪਰ ਭਾਜਪਾ ਤਾਂ ਉਸ ਸਮੇਂ ਗ- ਅਕਾਲੀ ਦਲ ਦੇ ਨਾਲ ਗੱਠਜੋੜ ਦੇ ਵਿੱਚ ਸੀ, ਜਦੋਂ ਅਕਾਲੀ ਦਲ ਕਹਿ ਰਿਹਾ ਕਿ ਅਸੀਂ ਲੈ ਕੇ ਆਏ ਸੀ ਲੈਂਡ ਲੈਂਡ ਪੂਲਿੰਗ ਪਾਲਿਸੀ।
ਮੈਂ ਕੀ ਕਹਿ ਰਿਹਾ, ਜਿਹੜੀ ਵੀ ਪਾਲਿਸੀ ਲਿਆਓਗੇ ਉਹਦਾ ਇਕਨੋਮਿਕ ਇੰਪੈਕਟ ਦੇਖੋਗੇ, ਉਹਦਾ ਸੋਸ਼ਲ ਇੰਪੈਕਟ ਦੇਖੋਗੇ। ਸ਼ਹਿਰਾਂ ਦੀ ਜਾਂ ਸ਼- ਪੰਜਾਬ ਦੀ ਰਿਕੁਆਇਰਮੈਂਟ ਦੇ ਮੁਤਾਬਕ ਕੋਈ ਵੀ ਪਾਲਿਸੀ ਸਰਕਾਰ ਲੈ ਕੇ ਆਵੇ, ਬਣਦੀਆਂ ਨੇ, ਸਰਕਾਰਾਂ ਦੀਆਂ ਪਾਲਿਸੀਆਂ ਬਣਦੀਆਂ ਰਹਿੰਦੀਆਂ ਨੇ, ਲੇਕਿਨ ਇਹ ਨਲਾਇਕਾਂ ਨੇ ਤੇ ਐਸੀ ਨਲਾਇਕੀ ਕੀਤੀ ਕਿ ਪੂਰੇ ਪੰਜਾਬ ਜਿਹੜਾ ਇੱਕ ਖੇਤੀਬਾੜੀ ਸੂਬਾ ਹੈ, ਉਹਨੂੰ ਇੱਕ ਕੰਕਰੀਟ 'ਚ ਬਦਲਣ ਦਾ ਸਿਰਫ ਔਰ ਸਿਰਫ ਇੱਕੋ ਮੰਤਵ ਸੀਗਾ ਕਿ ਪੰਜਾਬ ਤੋਂ ਲੁੱਟਣਾ ਕਿਵੇਂ ਹੈ, ਪੰਜਾਬ ਦੇ ਕਿਸਾਨਾਂ ਨੂੰ ਬਰਬਾਦ ਕਿਵੇਂ ਕਰਨਾ ਹੈ। ਮੈਨੂੰ ਇੱਕ ਚੀਜ਼ ਦੱਸੋ, ਤੁਸੀਂ ਕਹਿੰਦੇ ਹੋ ਕਿਸਾਨਾਂ ਦੇ ਹਿੱਤ ਦੀ ਗੱਲ ਕੀਤੀ, ਕਿਆ ਜਿਹੜਾ ਜਿਹੜੇ ਬੰਦੇ ਦਾ ਕਿਸਾਨ ਦਾ ਫਸ ਅ, ਜ਼ਮੀਨ ਚਲੇ ਜਾਏਗੀ, ਡਾਕਾ ਮਾਰ ਲੈਣਗੇ ਇਹ, ਉਹਦੇ ਬਾਅਦ ਉਹਦੇ ਪੱਲੇ ਬਚਿਆ ਕੀ ਹੈ? ਆਪਣੇ ਪਰਿਵਾਰ ਨੂੰ ਲੈ ਕੇ ਕਿੱਥੇ ਜਾਏਗਾ?
ਉਹਦਾ ਪਰਿਵਾਰ ਦਾ ਪਾਲਣ ਪੋਸ਼ਣ ਕਿਵੇਂ ਹੋਏਗਾ, ਇਹਦੀ ਚਿੰਤਾ ਕੀਤੀ? ਉਹ ਜਦੋਂ ਉੱਥੋਂ ਪਿੰਡ ਤੋਂ ਉੱਜੜ ਜਾਏਗਾ, ਉਹ ਰੋਟੀ ਕਿੱਥੋਂ ਖਾਏਗਾ, ਉਹਦੀ ਚਿੰਤਾ ਕੀਤੀ? ਕਿੱਥੇ ਜਾ ਕੇ ਰਹੇਗਾ, ਉਹਦੀ ਚਿੰਤਾ ਕੀਤੀ? ਚਲੋ ਕਿਸਾਨ ਨੂੰ ਤੇ ਕਹਿੰਦੇ ਜੀ ਅਸੀਂ ਥੋੜ੍ਹਾ ਬਹੁਤਾ ਮੁਆਵਜ਼ਾ ਦੇ ਦਾਂਗੇ ਜੀ, ਅਸੀਂ ਮੁੜ ਕੇ ਜਦੋਂ ਡਿਵੈਲਪ ਹੋਊਗਾ ਉਦੋਂ ਪਲਾਟ ਵੀ ਦੇ ਦਾਂਗੇ। ਜਿਹੜਾ ਉੱਥੇ ਮਜ਼ਦੂਰ ਕੰਮ ਕਰਦਾ ਹੈ ਉਹ ਕਿੱਥੇ ਜਾਏਗਾ? ਕਿਆ ਉਹਦੀ ਰੋਟੀ ਦੀ ਚਿੰਤਾ ਕੀਤੀ? ਉਹਦੇ ਵਸਣ ਦੀ ਚਿੰਤਾ ਕੀਤੀ? ਉਹਦੇ ਪਰਿਵਾਰ ਦੇ ਪਾਲਣ ਪੋਸ਼ਣ ਦੀ ਚਿੰਤਾ ਕੀਤੀ? ਪਿੰਡਾਂ 'ਚ ਜਿਹੜਾ ਛੋਟਾ ਦੁਕਾਨਦਾਰ ਕੰਮ ਕਰਦਾ ਹੈ, ਜਦੋਂ ਉੱਥੋਂ ਉੱਜੜ ਜਾਏਗਾ ਉਹ ਕਿੱਥੇ ਜਾ ਕੇ ਆਪਣੀ ਦੁਕਾਨਦਾਰੀ ਕਰੇਗਾ, ਕਿੱਥੋਂ ਆਪਣੇ ਬੱਚੇ ਪਾਲੇਗਾ, ਕਿੱਥੋਂ ਬੱਚੇ ਪੜ੍ਹਾਏਗਾ, ਕਿੱਥੇ ਜਾ ਕੇ ਰਹੇਗਾ, ਇਹਦੀ ਚਿੰਤਾ ਕੀਤੀ? ਮਨਰੇਗਾ ਵਰਕਰ ਸਾਡੇ, ਜੇ ਪਿੰਡ ਨਹੀਂ ਬਚਿਆ ਤਾਂ ਮਨਰੇਗਾ ਵਰਕਰਸ ਨੂੰ ਕੰਮ ਕਿੱਥੋਂ ਮਿਲਣਾ, ਉਹਦੀ ਚਿੰਤਾ ਕੀਤੀ? ਉੱਥੇ ਦਲਿਤ ਭਾਈਚਾਰਾ ਕਿੱਥੇ ਜਾ ਕੇ ਵਸੇਗਾ, ਤਾਂ ਪਿੰਡ ਤੋਂ ਉਜਾੜ ਦਿੱਤੇ ਇਹਨਾਂ ਨੇ ਜੋ ਇਹਨਾਂ ਦੀ ਪਾਲਿਸੀ ਸੀ। ਸੋ ਇਹ ਸਾਰੀਆਂ ਚੀਜ਼ਾਂ ਮੈਂ ਇਸ ਕਰਕੇ ਕਹਿਣਾ, ਨਲਾਇਕਾਂ ਤੋਂ ਨਲਾਇਕ ਵੀ ਜਿਹੜਾ ਹੈਗਾ ਵਾ ਉਹ ਇਸ ਤਰ੍ਹਾਂ ਦੀ ਪਾਲਿਸੀ ਨਹੀਂ ਲਿਆ ਸਕਦਾ ਜਿਸ ਤਰ੍ਹਾਂ ਦੀ ਆਮ ਆਦਮੀ ਪਾਰਟੀ ਲਈ। ਔਰ ਇਹ ਸਾਫ਼ ਦਰਸਾਉਂਦਾ ਕਿ ਕੇਵਲ ਔਰ ਕੇਵਲ ਇੱਕੋ ਮੰਤਵ ਸੀਗਾ, punjab ਨੂੰ ਲੁੱਟਣਾ ਔਰ ਲੁੱਟ ਕੇ ਭੱਜਣਾ। ਲੇਕਿਨ ਪੰਜਾਬੀ ਜਾਗਰੂਕ ਨੇ, ਸਿਆਣੇ ਨੇ, ਸੁਲਝੇ ਨੇ, ਉਹਨਾਂ ਨੇ ਇਹਨਾਂ ਦੀ ਪਾਲਿਸੀ ਨੂੰ ਸਮਝਿਆ। ਸਮੁੱਚਾ punjab, ਸਾਡੇ ਕਿਸਾਨ ਵੀ, ਸਾਡੇ ਕਿਸਾਨ ਮਜ਼ਦੂਰ, ਸਾਰੇ ਪੰਜਾਬੀ ਇਸ ਮਸਲੇ ਤੇ ਇਕੱਠੇ ਹੋਏ ਔਰ ਸਾਰਿਆਂ ਨੇ ਰਲ ਕੇ ਅਸੀਂ ਵੀ ਆਪਣਾ ਯੋਗਦਾਨ ਪਾਇਆ। ਅਸੀਂ ਵੀ ਆਪਣੀ ਤਰੀਕੇ ਨਾਲ ਪ੍ਰੋਟੈਸਟ ਕੀਤੇ, ਸਾਡੇ ਮੰਡਲ ਸਤਰ ਤੇ ਕੀਤੇ, ਅਸੀਂ ਬੂਥ ਸਤਰ ਤੇ ਕੀਤੇ, ਅਸੀਂ ਆਪਣੇ ਜ਼ਿਲ੍ਹਾ ਸਤਰ ਤੇ ਕੀਤੇ, ਅਸੀਂ ਤਹਿਸੀਲਦਾਰਾਂ ਨੂੰ ਮੈਮੋਰੰਡਮ ਦਿੱਤੇ, ਐਸਡੀਐਮ ਸਾਹਿਬ ਨੂੰ ਮੈਮੋਰੰਡਮ ਦਿੱਤੇ। ਲਗਾਤਾਰ ਅਸੀਂ ਪ੍ਰੋਗਰਾਮ ਲਿਖਦੇ ਆ ਰਹੇ ਹਾਂ। ਹੁਣ ਵੀ ਅਸੀਂ ਜਿਹੜਾ ਹੈਗਾ ਸਾਡੇ ਕਾਰਜਕਾਰੀ ਅਧਿਅਕਸ਼ ਅਸ਼ਵਨੀ ਸ਼ਰਮਾ ਜੀ ਦੀ ਅਗਵਾਈ 'ਚ ਅਸੀਂ ਸਤਾਰਾਂ ਅਗਸਤ ਤੋਂ ਲੈ ਕੇ ਪੰਜ ਸਤੰਬਰ ਤੱਕ ਦਾ ਅਸੀਂ ਪ੍ਰੋਗਰਾਮ ਲਿਖਿਆ ਸੀਗਾ। ਸੋ ਇਹ ਸਾਰੀਆਂ ਚੀਜ਼ਾਂ ਅਸੀਂ ਵੀ ਉਹਦੇ 'ਚ ਜਿਹੜਾ ਹੈਗਾ ਭਾਰਤੀ ਜਨਤਾ ਪਾਰਟੀ ਦਾ ਬਹੁਤ ਵੱਡਾ ਯੋਗਦਾਨ ਹੈ ਇਸ ਪਾਲਿਸੀ ਨੂੰ ਵਾਪਸ ਲਿਆਉਣ। ਬਹੁਤ ਬਹੁਤ ਧੰਨਵਾਦ।